ਪਿਆਰੇ ਦਰਸ਼ਕੋ, ਅੱਜ ਮੈਂ ਤੁਹਾਨੂੰ ਦੁਨੀਆ ਦੇ ਸਭ ਤੋਂ ਸੋਹਣੇ ਸ਼ਬਦਾਂ ਦੇ ਨਾਲ ਮਿਲਾਉਣ ਜਾ ਰਿਹਾ। ਸ਼ਬਦਾਂ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਸ਼ਬਦ ਮਨੁੱਖੀ ਮਨ ਨੂੰ ਸੋਚਣ ਲਾ ਦਿੰਦੇ ਹਨ। ਸ਼ਬਦ ਮਨੁੱਖੀ ਸੰਵੇਦਨਾ ਨੂੰ ਬਾਹਰ ਲਿਆਉਂਦੇ ਹਨ। ਇਹ ਸ਼ਬਦ ਲਿਖੇ ਹਨ ਤੁਰਕੀ ਦੇ 20ਵੀਂ ਸਦੀ ਦੇ ਮਹਾਨ ਕਵੀ ਨਾਜ਼ਿਮ ਹਿਕਮਤ ਨੇ। ਇਹ ਤੁਰਕੀ ਦੇ ਬਹੁਤ ਹੀ ਵੱਡੇ ਸ਼ਾਇਰ ਹੋਏ ਹਨ, ਬਹੁਤ ਉੱਘੇ ਨਾਟਕਕਾਰ, ਨਾਵਲਕਾਰ, ਸਕਰੀਨ ਰਾਈਟਰ, ਡਾਇਰੈਕਟਰ, ਜਿਨ੍ਹਾਂ ਨੂੰ 1951 ਵਿੱਚ ਸਮੇਂ ਦੀ ਹਕੂਮਤ ਨਾਲ ਮਤਭੇਦ ਹੋਣ ਕਾਰਨ ਦੇਸ਼ ਛੱਡਣਾ ਪਿਆ ਸੀ। ਆਓ ਆਪਾਂ ਵੀ 20ਵੀਂ ਸਦੀ ਦੇ ਮਹਾਨ ਤੁਰਕਿਸ਼ ਪੋਇਟ ਨਾਜ਼ਿਮ ਹਿਕਮਤ ਦੇ ਸ਼ਬਦਾਂ ਦੇ ਨਾਲ ਸਾਂਝ ਪਾਈਏ। ਸਭ ਤੋਂ ਸੋਹਣਾ ਉਹ ਮਹਾਸਾਗਰ ਹੈ ਜਿਸ ਨੂੰ ਹਾਲੇ ਅਸੀਂ ਦੇਖਿਆ ਨਹੀਂ। ਸਭ ਤੋਂ ਸੋਹਣਾ ਉਹ ਬੱਚਾ ਹੈ ਜਿਹੜਾ ਹਾਲੇ ਪੈਦਾ ਨਹੀਂ ਹੋਇਆ। ਸਭ ਤੋਂ ਸੋਹਣੇ ਉਹ ਦਿਨ ਹਨ ਜੋ ਹਾਲੇ ਅਸੀਂ ਜਿਉਣੇ ਹਨ। ਸਭ ਤੋਂ ਸੋਹਣੀਆਂ ਉਹ ਗੱਲਾਂ ਹਨ ਜੋ ਮੈਂ ਹਾਲੇ ਤੈਨੂੰ ਕਹਿਣੀਆਂ ਹਨ, ਜੋ ਮੈਂ ਹਾਲੇ ਤੈਨੂੰ ਕਹਿਣੀਆਂ ਹਨ।